ਹਾਂਜੀ, ਸਵਾਗਤ ਹੈ ਤੁਹਾਡਾ ਆਪਣੀ ਦੁਕਾਨ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਪਹਿਲਾਂ ਤਾਂ ਮਾਫੀ ਚਾਹੂੰਗਾ, ਵੀਡੀਓ ਥੋੜੀ ਜਿਹੀ ਲੇਟ ਆ ਗਈ ਸੀ ਕਿਉਂਕਿ ਸਮਾਂ ਨਹੀਂ ਮਿਲ ਪਾਇਆ। ਸੋ ਅੱਜ ਪਹਿਲਾਂ ਤਾਂ ਕਸਟਮਰ ਦੀ ਡਿਮਾਂਡ ਆ ਰਹੀ ਸੀ ਵੀ ਸਿਲਕ ਰੀਸਟਾਕ ਕਰ ਲਓ ਜੀ। ਕੁਝ ਕਲਰ ਨਵੇਂ ਐਡ ਕੀਤੇ ਨੇ ਜੀ, ਕਲਰ ਆ ਚੁੱਕੇ ਨੇ ਸਿਲਕ ਦੇ, ਬਹੁਤ ਪਿਆਰੇ ਪੀਸ ਨੇ। 5 ਮੀਟਰ ਹੋਊਗੀ ਕੱਟ ਪੂਰੀ। ਰੇਟ ਮਿਲੂਗਾ ਤੁਹਾਨੂੰ ਉਹੀ ਪੁਰਾਣਾ 300 ਰੁਪਏ ਦੀ ਰੇਂਜ ਦੇ ਵਿੱਚ। ਉਪਾੜਾ ਸਿਲਕ ਦੇ ਸੂਟ ਨੇ, ਪਲੇਨ ਸੂਟ ਨੇ, ਚਾਹੇ ਕਢਾਈ ਕਰਾਓ, ਜੋ ਮਰਜ਼ੀ ਕਰਾਓ, ਪਲੇਨ ਸੂਟ ਪਾਓ, ਪੈਚ ਵਰਕ ਲਗਾ ਕੇ ਪਾਓ। ਕੁੜੀਆਂ ਦੀ ਸਪੈਸ਼ਲ ਆਈਟਮ ਡਿਮਾਂਡ ਦੇ ਉੱਤੇ ਦੁਬਾਰਾ ਰੀਸਟਾਕ ਕੀਤਾ। ਸਿਲਕ ਦੇ ਸੂਟ ਨੇ, ਸਿਰਫ 300 ਰੁਪਏ ਰੇਂਜ ਸੂਟ ਮਿਲੂਗਾ ਜੀ। ਇਸ ਤੋਂ ਇਲਾਵਾ ਇੱਕ ਕਸਟਮਰ ਦੀ ਡਿਮਾਂਡ ਆ ਰਹੀ ਸੀ ਕਿ ਦੇਣ ਲੈਣ ਵਾਸਤੇ ਸੂਟਾਂ ਦੀ ਵੈਰਾਈਟੀ ਇੱਕ ਅਲੱਗ ਤੋਂ ਵੀਡੀਓ ਬਣਾਓ ਜੀ। ਸੋ ਅੱਜ ਟਾਈਮ ਕੱਢ ਕੇ ਇੱਕ ਅਲੱਗ ਵੀਡੀਓ ਬਣਾ ਰਹੇ ਆ। ਇਹਦੇ ਵਿੱਚ ਤੁਹਾਨੂੰ ਆਈਟਮਾਂ ਦਿਖਾਊਂਗਾ ਪੰਜ ਸੱਤ ਤੇ, ਮਤਲਬ ਆਈਟਮਾਂ ਇਦਾਂ ਦੀਆਂ ਜਿਵੇਂ ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋਇਆ ਹੋਇਆ, ਜਿਹਨੇ ਆਪਣੇ ਪਾਉਣ ਵਾਸਤੇ ਵੀ ਕੱਪੜਾ ਲੈਣਾ, ਉਹਨਾਂ ਵਾਸਤੇ ਸਪੈਸ਼ਲ ਆਈਟਮਾਂ ਨੇ। ਆਹ ਲਓ ਜੀ, ਮੈਚਿੰਗ ਸੂਟ ਆ ਜੀ। ਆਹ ਸ਼ਰਟ ਆਊਗੀ, ਪਲੇਨ ਨਾਲ ਰਹੂਗੀ ਬਾਟਮ, ਪਲੇਨ ਬਾਟਮ ਆ, ਮੈਚਿੰਗ ਸੂਟ ਰਹੂਗਾ। ਦੁਪੱਟੇ ਤੇ ਬਹੁਤ ਵਧੀਆ ਫੋਰ ਸਾਈਡ ਪੱਟੀ ਲੱਗੀ ਹੋਈ ਹੈ ਜੀ। ਰੰਗ ਮਿਲਣਗੇ ਇਹਦੇ ਵਿੱਚ ਚਾਰ, ਚਨੌਨ ਦਾ ਰਹੂਗਾ ਦੁਪੱਟਾ। ਪੀਸ ਬਹੁਤ ਅਲਟੀਮੇਟ ਆ। ਬਾਜ਼ਾਰ 'ਚ 400 ਰੁਪਏ ਸੂਟ ਮਿਲਦਾ, ਅਸੀਂ ਤੁਹਾਨੂੰ ਕੁਆਂਟੀਟੀ ਦੇ ਹਿਸਾਬ ਨਾਲ ਸਿਰਫ 250 ਰੁਪਏ ਰੇਂਜ ਲਗਾ ਕੇ ਦੇਵਾਂਗੇ। ਮੈਚਿੰਗ ਸੂਟ ਦੁਪੱਟੇ ਦੇ ਨਾਲ 250 ਰੁਪਏ ਰੇਂਜ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਵੀ ਵਾਧੂ ਮਿਲ ਜਾਣਗੇ, ਡਿਜ਼ਾਈਨ ਵੀ ਵਾਧੂ ਨੇ ਤੇ ਚੀਜ਼ਾਂ ਵੀ ਪਿਆਰੀਆਂ ਨੇ। ਇਹ ਵੀ ਮੈਚਿੰਗ ਦੇ ਵਿੱਚ ਰਹੂਗੀ। ਆ ਲਓ, ਬਾਟਮ ਪਲੇਨ ਰਹੂਗੀ ਇਸੇ ਤਰ੍ਹਾਂ ਦੀ। ਆਹ ਦੁਪੱਟੇ ਨੇ ਨਾਲ, ਪੀਸ ਬਹੁਤ ਸੋਹਣੇ ਸੋਹਣੇ ਆਏ ਹੋਏ ਨੇ, ਸਿਰਫ 250 ਰੁਪਏ ਰੇਂਜ ਦੇ ਸੂਟ ਨੇ ਜੀ। ਆ ਲਓ, ਸਿਰਫ 250-250 ਰੁਪਏ ਰੇਂਜ ਦੇ ਵਿੱਚ ਸੂਟ ਚੈੱਕ ਕਰ ਲਓ ਕਿੰਨੇ ਪਿਆਰੇ ਪਿਆਰੇ ਨੇ, ਸਿਰਫ 250-250 ਰੁਪਏ ਰੇਂਜ ਦੇ ਵਿੱਚ। ਆਈਟਮਾਂ ਬੜੀਆਂ ਸ਼ਾਨਦਾਰ ਨੇ। ਇਹ ਚੀਜ਼ਾਂ ਲੈਣ ਲਈ ਤੁਹਾਨੂੰ ਵਿਜ਼ਿਟ ਕਰਨਾ ਪੈਣਾ Ritudihati ਦੇ ਉੱਤੇ। ਠੀਕ ਹੈ ਜੀ, ਪੂਰੇ ਹੈਵੀ ਕੰਮ, ਸਿਰਫ 250 ਰੁਪਏ ਰੇਂਜ ਦੇ ਵਿੱਚ ਆਈਟਮ ਆਈਆਂ ਹੋਈਆਂ ਨੇ। ਦਾਜ ਵਰੀ ਲਈ ਸਪੈਸ਼ਲ ਆਈਟਮਾਂ ਨੇ ਜੀ, ਜਿਹਨੇ ਦੇਣ ਲੈਣ ਵਾਸਤੇ ਸੂਟ ਲੈਣੇ ਨੇ, ਬਹੁਤ ਪਿਆਰੀਆਂ ਪਿਆਰੀਆਂ ਆਈਟਮਾਂ ਨੇ। ਜਿੰਨੇ ਵੀ ਸੂਟ ਦਿਖਾ ਰਹੇ ਆ ਸਾਰੇ 250 ਦੀ ਰੁਪਏ ਰੇਂਜ ਦੇ ਵਿੱਚ ਆਣਗੇ ਜੀ। ਬਾਕੀ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ, ਜਿਨ੍ਹਾਂ ਦੇ ਘਰ ਵਿਆਹ ਸ਼ਾਦੀ ਆ, ਬਹੁਤ ਸਟਾਕ ਆ ਚੁੱਕਿਆ ਜੀ। ਬਾਕੀ ਅਗਲੀ ਰੇਂਜ ਦਿਖਾਓ ਜੀ। ਆਹ ਦੇਖੋ ਜੀ, ਸਾਰੀ ਰੇਂਜ ਤੁਹਾਨੂੰ ਹੋਲਸੇਲ ਪ੍ਰਾਈਸ ਦੇ ਉੱਤੇ ਮਿਲਣ ਵਾਲੀ ਹੈ ਜੀ। ਅਗਲੀ ਆਈਟਮ ਚੈੱਕ ਕਰੋ। ਜੇ ਥੋੜਾ ਹੈਵੀ ਸੂਟ ਲੈਣਾ ਹੁੰਦਾ ਵਧੀਆ, 250 ਤੋਂ ਉੱਤੇ ਲੈਣਾ, 550 ਦਾ ਸੂਟ ਬਾਜ਼ਾਰ 'ਚ ਵਿਕਦਾ ਜੀ। ਪਹਿਲਾਂ ਸੂਟ ਦਾ ਵਰਕ ਚੈੱਕ ਕਰ ਲਓ ਕਿੰਨਾ ਪਿਆਰਾ ਹੈ ਫਰੰਟ ਦੇ ਉੱਤੇ, ਨਾਲ ਕੋਟੇ ਡੋਰੀਆ ਦਾ ਰਹੂਗਾ ਦੁਪੱਟਾ। 550 ਦਾ ਸੂਟ ਬਾਜ਼ਾਰ ਦੇ ਵਿੱਚ ਰੇਟ ਆ ਜੀ। Ritudihati ਤੇ ਤੁਹਾਨੂੰ ਸਿਰਫ ਮਿਲਣਾ ਸੂਟ 330 ਰੁਪਏ ਦੀ ਰੇਂਜ ਵਿੱਚ। ਮਸਲੀਨ ਫੈਬਰਿਕ ਰਹੂਗਾ, ਡਿਜ਼ਾਈਨ ਵਾਧੂ ਨੇ ਜੀ। ਆਹ ਲਓ ਜੀ, ਅੱਗੇ ਗਰਲਿਸ਼ ਆਈਟਮ ਦੇਖੋ, ਕੁੜੀਆਂ ਦੀ ਫੇਵਰੇਟ ਆਈਟਮ ਜੀ, ਕਰੇਪ ਦੇ ਉੱਤੇ ਟਾਈ ਪੱਟੀ ਨਾਲ ਆ ਗਲਾ ਵੀ ਬਣਿਆ ਹੋਇਆ, ਪੱਲਾ ਵੀ ਵੀ ਸ਼ੇਪ ਦਾ ਬਹੁਤ ਟ੍ਰੈਂਡ ਹੈ ਅੱਜ ਕੱਲ। ਦੁਪੱਟਾ ਰਹੂਗਾ ਫੋਰ ਸਾਈਡ ਗੋਟੇ ਪੱਤੀ ਨਾਲ ਜੀ। ਇਹ ਵੀ 550 ਦਾ ਸੂਟ 350 ਰੁਪਏ ਦੀ ਰੇਂਜ ਦੇ ਵਿੱਚ। ਚਲੋ ਆਈਟਮਾਂ ਵਾਧੂ ਨੇ, ਇਹ ਚੀਜ਼ਾਂ ਲੈਣ ਲਈ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਹੈ Ritudihati ਦੇ ਉੱਤੇ ਜੀ। ਵਧੀਆ ਆਈਟਮ ਜੀ।
ਆ ਲਓ ਜੀ, ਆਈਟਮਾਂ ਚੈੱਕ ਕਰੋ ਕਿੰਨੀਆਂ ਪਿਆਰੀਆਂ ਪਿਆਰੀਆਂ ਨੇ। ਮਤਲਬ ਸਾਰੀ ਇੱਕ ਤੋਂ ਇੱਕ ਵੈਰਾਈਟੀ ਆਈ ਹੋਈ ਹੈ। ਮੈਂ ਇੱਕ ਸਪੈਸ਼ਲ ਵੀਡੀਓ 5-10 ਮਿੰਟ ਦੀ ਪਾਉਣ ਲੱਗਿਆ, ਕਿਉਂਕਿ ਚੀਜ਼ਾਂ ਬਹੁਤ ਸੋਹਣੀਆਂ ਆਈਆਂ ਹੋਈਆਂ ਨੇ। ਆ ਲਓ ਜੀ, ਚਿਕਨ ਬੇਸ ਦੇ ਉੱਤੇ ਵਰਕ ਹੋਇਆ ਹੋਇਆ, ਬਹੁਤ ਪਿਆਰਾ ਦੁਪੱਟਾ ਰਹੂਗਾ ਨਾਲ। ਆ ਲਓ ਜੀ, ਸ਼ਿਫੋਨ ਦਾ ਫੋਰ ਸਾਈਡ ਪੱਟੀ ਦੇ ਨਾਲ। ਕਲਰ ਮਿਲਣਗੇ ਇਹਦੇ ਵਿੱਚ ਚਾਰ, ਚਾਰੇ ਰੰਗ ਓਕੇ ਨੇ, ਡਿਜ਼ਾਈਨਿੰਗਾਂ ਵੱਖੋ ਵੱਖਰੀਆਂ ਮਿਲ ਜਾਣਗੀਆਂ। 550 ਦਾ ਸੂਟ ਹੈ, ਇਹ ਵੀ 350 ਰੁਪਏ ਰੇਂਜ ਦੇ ਵਿੱਚ। ਲਓ ਜੀ, ਆਈਟਮਾਂ ਰੇਂਜ ਤੁਹਾਨੂੰ ਅੱਜ ਜਿਹੜੀ ਵੀਡੀਓ ਬਣਾਣੀ ਆ, 250 ਰੁਪਏ ਤੋਂ ਲੈ ਕੇ ਹੱਦ 400, 450 ਤੱਕ ਦਿਖਾਣੀ ਆ ਤੁਹਾਨੂੰ ਰੇਂਜ। ਬਾਕੀ ਸਾਰੀਆਂ ਚੀਜ਼ਾਂ ਵੀਡੀਓ 'ਚ ਨਹੀਂ ਦਿਖਾਈਆਂ ਜਾ ਸਕਦੀਆਂ, ਉਹਨਾਂ ਲਈ ਤੁਹਾਨੂੰ ਵਿਜ਼ਿਟ ਕਰਨਾ ਪੈਣਾ Ritudihati ਦੇ ਉੱਤੇ। ਆ ਲਓ ਜੀ, ਜਾਮ ਦਾ ਸੂਟ ਚੈੱਕ ਕਰੋ। ਕੱਪੜਾ ਵੀ ਬਹੁਤ ਵਧੀਆ, ਜਿਹਨੂੰ ਦਓਗੇ ਅਗਲਾ ਪਾ ਕੇ ਹੰਢਾਓਗੇ ਤੇ ਚੀਜ਼ਾਂ ਨੇ ਜੀ। ਦੁਪੱਟਾ ਰਹੂਗਾ ਨਾਲ ਇਸਦੇ ਚਨੌਨ ਦਾ, ਤਾਂ ਕਿੱਧਰ ਗਿਆ ਉਹਦਾ? ਚਨੌਨ ਦਾ ਰਹੂਗਾ ਨਾਲ ਦੁਪੱਟਾ, ਦੁਪੱਟਾ ਵੀ ਬਹੁਤ ਪਿਆਰਾ ਲੱਗਿਆ ਹੋਇਆ। ਆ ਲਓ ਜੀ, ਕਰੋ ਚੈੱਕ। ਸਿਰਫ 350 ਰੁਪਏ ਰੇਂਜ ਸੂਟ ਹੈ। ਡਿਜ਼ਾਈਨਿੰਗ ਇਹਦੇ ਵਿੱਚ ਵੀ ਵਾਧੂ ਨੇ, ਕੁਆਂਟੀਟੀ ਜਿੰਨੀ ਮਰਜ਼ੀ ਲਿਓ। ਆ ਲਓ, ਅਗਲੀ ਆਈਟਮ ਚੈੱਕ ਕਰੋ। ਵਰਕ ਵੀ ਬਹੁਤ ਸੋਹਣੇ ਆਏ ਹੋਏ ਨੇ, ਡਿਜ਼ਾਈਨਿੰਗ ਵੀ ਬਹੁਤ ਵਧੀਆ ਆਈਆਂ ਹੋਈਆਂ ਨੇ। ਚਲੋ ਬਾਜ਼ਾਰ ਨਾਲੋਂ ਹਟ ਕੇ ਵਧੀਆ ਚੀਜ਼ਾਂ ਦਵਾਂਗੇ ਤੁਹਾਨੂੰ। ਚਲੋ ਜੀ, ਆਲ ਓਵਰ ਸੂਟ ਰਹੂਗਾ। ਦੇਖੋ ਵਰਕ ਕਿੰਨਾ ਪਿਆਰਾ ਹੋਇਆ ਹੋਇਆ, ਨਾਲ ਦੁਪੱਟਾ ਵੀ ਬਹੁਤ ਵਧੀਆ ਲੱਗਿਆ ਹੋਇਆ ਕੱਟ ਵਰਕ ਦੇ ਨਾਲ। 650 ਰੁਪਏ ਦਾ ਸੂਟ ਆ, Ritudihati ਤੇ ਤੁਹਾਨੂੰ ਮਿਲਣਾ 370 ਰੁਪਏ ਦੀ ਰੇਂਜ ਦੇ ਵਿੱਚ। ਰੰਗ ਮਿਲਣਗੇ ਚਾਰ ਇਹਦੇ, ਚਾਰੇ ਰੰਗ ਬਹੁਤ ਸੋਹਣੇ ਰੰਗ ਨੇ ਜੀ। ਤੁਸੀਂ ਮਤਲਬ ਕਹੋਗੇ ਵੀ ਹਾਂ ਵੀ ਚੀਜ਼ ਦਿੱਤੀ ਆ। ਆ ਲਓ ਜੀ ਅਗਲੀ ਆਈਟਮ। ਸੋ ਸਾਰੀਆਂ ਚੀਜ਼ਾਂ ਬਹੁਤ ਵਧੀਆ ਆਈਆਂ ਹੋਈਆਂ ਨੇ। ਇਹ ਚੀਜ਼ਾਂ ਨੂੰ ਲੈਣ ਲਈ ਤੁਹਾਨੂੰ ਵਿਜ਼ਿਟ ਕਰਨਾ ਪੈਣਾ Ritudihati ਦੇ ਉੱਤੇ ਜੀ। ਔਰ ਕੰਪਨੀ ਦੀਆਂ ਚੀਜ਼ਾਂ ਨੇ, ਏ ਕਲਾਸ ਚੀਜ਼ਾਂ ਨੇ ਜੀ ਸਾਰੀਆਂ। ਆ ਲਓ ਸੂਟ ਚੈੱਕ ਕਰੋ, ਬਹੁਤ ਪਿਆਰਾ ਆਲ ਓਵਰ ਸੂਟ ਰਹੂਗਾ ਜੀ, ਬ੍ਰਸ਼ ਪੇਂਟ ਦੇ ਉੱਤੇ ਜੀ। ਨਾਲ ਦੁਪੱਟਾ ਵੀ ਰਹੂਗਾ ਇਹਦਾ ਬ੍ਰਸ਼ ਪੇਂਟ ਦੇ ਉੱਤੇ। 750 ਰੁਪਏ ਦਾ ਸੂਟ ਆ, ਸੇਲ ਮੇਲੇ 'ਚ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ 430 ਰੁਪਏ ਦੇ ਵਿੱਚ। ਡਿਜ਼ਾਈਨ ਮਿਲਣਗੇ ਇਹਦੇ ਵਿੱਚ ਦੋ, ਰੰਗ ਦੋਨਾਂ 'ਚ ਚਾਰ ਚਾਰ, ਚਾਰ ਚਾਰ ਰੰਗ ਮਿਲਣਗੇ 430 ਰੁਪਏ ਦੀ ਰੇਂਜ ਦੇ ਵਿੱਚ। ਅਗਲਾ ਡਿਜ਼ਾਈਨ ਚੈੱਕ ਕਰ ਲਓ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਜੀ। ਆਹ ਦੇਖੋ, ਫੋਟੋ ਵਾਲੇ ਆਰਟੀਕਲ ਨੇ, ਕਰੋ ਜੀ ਚੈੱਕ। ਲਵੈਂਡਰ ਕਲਰ ਚੈੱਕ ਕਰੋ ਪਹਿਲਾਂ ਤਾਂ ਇਹਦਾ। ਬ੍ਰਸ਼ ਪੇਂਟ ਦੇ ਉੱਤੇ ਪੀਸ ਨੇ, ਦੁਪੱਟੇ ਵੀ ਬ੍ਰਸ਼ ਪੇਂਟ ਦੇ ਨੇ। ਇਹ ਵੀ 750 ਦਾ, 430 ਰੁਪਏ ਦੇ ਨੇ। ਬਾਕੀ ਇਹ ਚੀਜ਼ਾਂ ਲੈਣ ਲਈ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ।